ਜਦੋਂ ਡਿਸਕਸ਼ਨ ਕੋਈ ਵੀ ਕਰਦੇ ਆ, ਇਹ ਸੁੱਚੇ ਵਾਲੀ ਮੈਂ ਅਮਿਤੋਜ ਨੂੰ ਕਹਿ ਰਿਹਾ ਸੀ, ਆਪਾਂ ਇਹ ਲਿਖਣੀ ਆ ਪਹਿਲਾਂ, ਆਪਾਂ ਇਹਦੇ ਤੇ ਕਹਾ, ਗੁਰਪ੍ਰੀਤ ਵੀ ਨਾਲ ਹੀ ਹੁੰਦਾ ਸੀ ਉਦੋਂ।
ਅੱਛਾ ਜੀ।
ਤੇ ਕਹਾਣੀਆਂ ਪਹਿਲਾਂ ਸਾਰਾਗੜ੍ਹੀ ਲਿਖੀ ਸੀ ਅਸੀਂ ਨਿੱਜੀ ਤੌਰ ਤੇ ਜਦੋਂ ਬੈਠਦੇ ਸੀ। ਉਦੋਂ ਮੈਂ ਦਾੜ੍ਹੀ ਵਧਾਈ ਸੀ, ਵਾਲ ਵੀ ਵਧਾਏ ਸੀ, ਕਿਉਂਕਿ ਉਹ ਸਾਰੇ ਕਰੈਕਟਰ ਉਹਦੇ 'ਚ ਕਾਫੀ ਕਰੈਕਟਰ ਸੀ। ਪਰ ਉਹ ਕਿਉਂਕਿ ਕੁਝ ਕਾਰਨਾਂ ਕਰਕੇ ਲੇਟ ਹੋ ਗਈ, ਫਿਰ ਉਸ ਫਿਲਮ ਦੇ ਤਰਜ਼ ਤੇ ਫਿਰ ਬੰਬੇ ਬਣ ਗਈ ਸੀ, ਉਹ ਆਪਣੇ ਮੁੰਡਾ ਅਨੁਰਾਗ ਹੋਰਾਂ ਨੇ ਬਣਾ ਲਈ ਸੀ। ਫਿਰ ਪਰ ਜਿੱਥੇ ਤੱਕ ਮੇਰਾ ਖਿਆਲ ਹੈ ਕਿ ਜਿਹੜੀ ਸਕ੍ਰਿਪਟ ਅਸੀਂ ਸਾਰ ਬੈਠ ਕੇ ਤਣੀ ਸੀ, ਉਹ ਬਹੁਤ ਖੂਬਸੂਰਤ ਸੀ। ਔਰ ਭਵਿੱਖ 'ਚ ਮੇਰੀ ਤਮੰਨਾ ਹੈ ਕਿ ਜ਼ਰੂਰ ਬਣਾਈਏ। ਬਾਬਾ ਜ਼ੋਰਾਵਰ ਸਿੰਘ ਹੋਰਾਂ ਦੀ ਸੀ, ਦਿਲਾਵਰ ਸਾਹਿਬ ਉਹਨਾਂ ਤੇ, ਮਤਲਬ ਤਿੰਨ ਚਾਰ ਚੀਜ਼ਾਂ ਤੇ ਅਸੀਂ ਵਰਕਆਊਟ ਕੀਤਾ ਸੀ। ਤੇ ਇਸ ਕਰਕੇ ਮੈਨੂੰ ਲੱਗਦਾ ਕਿ ਕਈ ਵਾਰੀ ਹੋ ਜਾਂਦਾ ਖੱਬੇ ਸੱਜੇ ਚੀਜ਼ਾਂ, ਪਰ ਇਸ ਫਿਲਮ ਲਈ ਮੈਂ ਜ਼ਿੱਦ ਕਰਦਾ ਸੀ, ਕਿਉਂਕਿ ਜਦੋਂ ਸੁਮਿਤ ਹੋਰੀਂ ਇੱਕ ਦੋ ਪ੍ਰੋਜੈਕਟ ਹੋਰ ਇਹਨਾਂ ਨੇ ਆਪਣੀ ਕੰਪਨੀ ਵੱਲੋਂ ਸੋਚੇ ਸੀ, ਤਾਂ ਮੈਂ ਕਿਹਾ, "ਨਹੀਂ, ਨਹੀਂ, ਆਹ ਫਿਲਮ ਕਰਨੀ ਆਪਾਂ।" ਤਾਂ ਅਮਿਤੋਜ ਦੀ ਔਰ ਮੇਰੀ ਨਿੱਜੀ ਰਾਏ ਕਾਫੀ ਚੀਜ਼ਾਂ ਤੋਂ ਮਿਲ ਜਾਂਦੀ ਹੈ। ਉਹਨੂੰ ਪਤਾ ਹੈ, ਅਸੀਂ ਇੱਕ ਦੂਜੇ ਨੂੰ ਸਮਝਦੇ ਹਾਂ ਇਸ ਗੱਲੋਂ ਕਿ ਕਿਹੜਾ ਸਬਜੈਕਟ ਅਸੀਂ ਬਣਾ ਸਕਦੇ ਹਾਂ।
ਬਾਕੀ ਮੈਂ ਜ਼ੋਰ ਪੂਰਾ ਲਾ ਰਿਹਾ ਵਾਂ ਹੁਣ, ਜਿੰਨਾ ਚਿਰ ਮੈਂ ਇੱਥੇ ਹੈਗਾ ਵਾਂ, ਅਸੀਂ ਸਾਰਾਗੜ੍ਹੀ ਕਰਨੀ ਆ ਹੁਣ।
ਚਲੋ ਜੀ, ਕੋਈ ਹੋਰ?